ਪਟਾਲਾ ਦੇ ਗਾਂਧੀ ਕੈਂਪ ਚ ਅਚਾਨਕ ਹਵਾਈ ਫਾਇਰ ਹੋਣ ਦੀ ਘਟਨਾ ਸਾਹਮਣੇ ਆਈ ਹੈ ਮੌਕੇ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਸੀ ਅਤੇ ਮੌਕੇ ਤੇ ਪਹੁੰਚ ਕੇ ਦੋ ਖੋਲ ਵੀ ਬਰਾਮਦ ਕੀਤੇ ਗਏ ਹਨ ਅਤੇ ਆਸ-ਪਾਸ ਦੀ ਪੁੱਛਗਿੱਛ ਤੋਂ ਪਤਾ ਚੱਲਿਆ ਹੈ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਹਵਾਈ ਫਾਇਰ ਕੀਤੇ ਗਏ ਸੀ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ ਅਤੇ ਉਹਨਾਂ ਨੇ ਦੱਸਿਆ ਕਿ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਆਓ ਦੇਖਦੇ ਹਾਂ ਸੁਖਨਾਮ ਸਿੰਘ ਦੀ ਪੂਰੀ ਰਿਪੋਰਟ ਕਿਆਰਟੀ ਨਿਊਜ਼ ਨੈਟਵਰਕ ਸਰ ਗਾਂਧੀ कॅम्प ਚਾਜਿਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਮੌਕੇ ਤੇ ਪਹੁੰਚੇ ਸੀ ਕੀ ਹੁਣ ਤੱਕ ਜਾਂਚ ਸਮਾਪਤ ਇਸ ਸਬੰਧੀ ਨਾਲ ਇੱਕ ਇਨਫੋਰਮੇਸ਼ਨ ਆਉਣ ਮੁਕਾਬਲ ਮਿਲੀ ਕਿ ਗਾਂਧੀ कॅम्प ਫਰ ਸੇ ਨੀ ਚੌਂ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਫੋਰਮੇਸ਼ਨ ਮਿਲਦੇ ਹਾਂ ਤੁਰੰਤ ਉੱਥੇ ਪਹੁੰਚੇ ਹਾਂ ਤੇ ਮੁਸ਼ਕਿਲ ਦੇ ਦੌਰਾਨ ਜਾਂ ਉੱਥੋਂ ਦੇ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਨੂੰ ਇਹ ਫੜ ਕੇ ਦਿੱਤੇ ਗਏ ਆ ਤਨਿਕਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫਾਇਲ ਨੇ ਚਾਰ ਨਹੀਂ ਹਾਲ ਦੀ ਕੜੀ ਵੇਖੋ ਦੋ ਜਿਹੜੇ ਨੇ ਖੋਲ ਤੋਂ ਮਿਲੇ ਆ ਤੇ ਜਿਹੜੇ ਜੇ ਚੌਹਾਂ ਵਾਲੀ ਗੱਲ ਸਾਹਮਣੇ ਆਏਗੀ ਹੁਣ ਤਫਤੀਸ਼ ਜਾਂ ਕੋ ਟੈਕਨੀਕਲੀ ਤਫਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੀ ਐਪ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਜਿਹੜਾ ਉਹਨਾਂ ਨੂੰ ਫੇਸ ਕੀਤਾ ਸੀ ਸੀਸੀਟੀਵੀ ਕੈਮਰਾ ਟੈਕਨੋਲੋਜੀ ਟਾਈਮ ਥੋੜਾ ਜਿ ਸਾਡੀ ਤਰਤੀਸ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹਮਲ ਚੱਲੇਗੀ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੇ ਇਨਸੀਡੈਂਟ ਜਿਹੜਾ ਪਰਸ ਨਹੀਂ ਕਿੱਥੇ ਕਰਕੇ ਪਰਸ ਨਹੀਂ ਚੌਂਕ ਜੀ ਗਾਂਧੀ ਕੈਂਪ ਡਾਲਾ